ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਆਪਣਾ ਟੌਪਿਕ ਹੈ ਕਿ copy paste ਕਰਕੇ ਪੈਸੇ ਕਮਾਉਣਾ। ਅੱਜ ਅਸੀਂ ਤੁਹਾਨੂੰ ਸਮਝਾਵਾਂਗੇ ਕਿ copy paste ਕਿੱਦਾਂ ਕਰੀਦਾ ਸਟੈਪ ਬਾਈ ਸਟੈਪ। ਦੇਖੋ ਜੀ, copy paste ਕਰਨਾ ਬਹੁਤ ਸੌਖਾ, ਕੋਈ ਔਖਾ ਨਹੀਂ ਹੈਗਾ, ਪਰ ਕਈਆਂ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਹੈ ਨਾ। ਨਵਾਂ ਨਵਾਂ ਜਦੋਂ ਚੈਨਲ ਬਣਾਈਏ ਤਾਂ ਨਹੀਂ ਪਤਾ ਹੁੰਦਾ ਕਿ copy paste ਕਿੱਦਾਂ ਕਰਨਾ, ਕਿਉਂਕਿ ਮੈਂ ਵੀ YouTube 'ਤੇ ਜਦੋਂ ਨਵੀਂ ਆਈ ਸੀ ਨਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਟਾਈਟਲ ਕੀ ਹੁੰਦਾ। ਪਰ ਮੈਨੂੰ ਬਹੁਤ ਜ਼ਿਆਦਾ ਮੁਸ਼ਕਿਲ ਆਈ ਕਿਉਂਕਿ ਪੰਜਾਬੀ ਵਿੱਚ ਸਮਝਾਉਣ ਵਾਲਾ ਕੋਈ ਨਹੀਂ ਸੀ, ਜ਼ਿਆਦਾ ਚੈਨਲ ਹਿੰਦੀ ਵਾਲੇ ਹੀ ਹੈ। ਇਸ ਕਰਕੇ ਮੈਂ ਭੈਣਾਂ ਵਾਸਤੇ ਖੋਲ੍ਹਿਆ ਕਿ ਜਿਹੜੀਆਂ ਘਰੇ ਬੈਠੀਆਂ ਆਪਣਾ ਪੈਸਾ ਕਮਾ ਸਕਣ ਅਤੇ ਆਪਣੇ ਨਿੱਕੇ ਮੋਟੇ ਖਰਚੇ ਚਲਾ ਸਕਣ, ਆਪਣੀ ਗਰੀਬੀ ਨੂੰ ਦੂਰ ਕਰ ਸਕਣ ਅਤੇ ਹਰ ਇੱਕ ਆਪਣੀਆਂ ਖਵਾਹਿਸ਼ਾਂ ਪੂਰੀਆਂ ਕਰ ਸਕਣ। ਤਾਂ copy paste ਕਰਨ ਦੇ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗੀ, ਇੱਕ ਪਹਿਲਾਂ ਅਤੇ ਦੂਜਾ ਵਾਲਾ ਤਾਂ ਬਹੁਤ ਹੀ ਵਧੀਆ ਹੈ। ਤਾਂ ਸ਼ੁਰੂ ਕਰਦੇ ਹਾਂ copy paste ਕਿੱਦਾਂ ਕਰੀਦੀ ਆ। ਚੱਲਦੇ ਹਾਂ ਆਪਾਂ ਆਪਣੇ ਗੂਗਲ ਵਿੱਚ ਸਭ ਤੋਂ ਪਹਿਲਾਂ। ਤਾਂ ਤੁਸੀਂ ਬੜੇ ਧਿਆਨ ਨਾਲ ਸੁਣਨਾ, ਜੋ ਮੈਂ ਸਰਚ ਕਰੂੰਗੀ ਤੁਸੀਂ ਵੀ ਉਹ ਸਰਚ ਕਰਨਾ। ਇੱਥੇ ਆਪਾਂ ਲਿਖਣਾ ਹੈ storywali.com। ਫਿਰ ਤੋਂ ਧਿਆਨ ਨਾਲ ਸੁਣ ਲਓ, storywali.com। ਮੈਂ ਇੱਥੇ ਸਕਰੀਨ ਦੇ ਉੱਤੇ ਵੀ ਲਿਖ ਦਿੰਦੀ ਹਾਂ, ਤੁਹਾਨੂੰ ਸ਼ੋਅ ਹੋਏਗਾ ਔਰ ਤੁਸੀਂ ਉਸੇ ਤਰੀਕੇ ਨਾਲ ਹੀ ਸਰਚ ਕਰਨਾ ਹੈ। ਇੱਥੇ ਆਪਣੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਏਗਾ ਖੁੱਲ੍ਹ ਕੇ। ਆ ਵੇਖੋ, ਇੱਥੇ ਲਿਖਿਆ ਨਾ storywali.com, ਇਹ ਵੈਬਸਾਈਟ ਆ ਗਈ ਹੈ। ਇੱਥੇ ਆਪਾਂ ਟਿਕ ਕਰਨਾ ਵਾ। ਟਿਕ ਕਰਨ ਤੋਂ ਬਾਅਦ ਤਾਂਹ ਨੂੰ ਜਾਣਾ। ਆ ਦੇਖੋ ਜੀ, ਕਿੰਨੀਆਂ ਸਟੋਰੀਆਂ ਇਹਦੇ ਵਿੱਚ ਆ ਗਈਆਂ ਨੇ ਥੱਲੇ ਨੂੰ, ਅਤੇ ਜਿਵੇਂ ਜਿਵੇਂ ਆਪਾਂ ਤਾਂਹ ਨੂੰ ਸਕਰੋਲ ਕਰੀ ਜਾਵਾਂਗੇ ਤੇ ਥੱਲੇ ਸਟੋਰੀਆਂ ਹੀ ਸਟੋਰੀਆਂ ਆਈ ਜਾਣਗੀਆਂ, ਤੁਸੀਂ ਪੜ੍ਹ ਸਕਦੇ ਹੋ। ਦੇਖੋ, ਇੱਥੇ ਅਨਲਿਮਿਟਿਡ ਸਟੋਰੀ ਆ, ਆਪਾਂ ਜਿੰਨੀ ਮਰਜ਼ੀ। ਆ ਦੇਖੋ, ਕੈਟੇਗਰੀ ਵੀ ਆ ਗਈ ਆ। ਆਪਾਂ ਕੈਟੇਗਰੀ ਆਪਣੇ ਹਿਸਾਬ ਨਾਲ ਮਤਲਬ ਕਿ ਐਡਜਸਟ ਕਰ ਸਕਦੇ ਹਾਂ। ਸਾਨੂੰ ਮੋਰਲ ਸਟੋਰੀ ਚਾਹੀਦੀ ਆ, ਮੋਟੀਵੇਸ਼ਨਲ ਚਾਹੀਦੀ ਆ, ਕੁਆਟਰਸ ਚਾਹੀਦੇ ਆ ਜਾਂ ਸ਼ਾਇਰੀ ਚਾਹੀਦੀ ਆ, ਸਕਸੈਸ ਵਾਲੇ ਕੁਆਟਰ ਚਾਹੀਦੇ ਆ। ਆਪਣੇ ਹਿਸਾਬ ਨਾਲ ਆਪਾਂ ਜੋ ਮਰਜ਼ੀ ਇੱਥੇ ਸਿਲੈਕਟ ਕਰ ਸਕਦੇ ਹਾਂ। ਤੇ ਚਲੋ ਮੈਂ ਇੱਥੇ ਸਿਲੈਕਟ ਕਰਕੇ ਤੁਹਾਨੂੰ ਵਿਖਾਉਂਦੀ ਹਾਂ ਮੋਟੀਵੇਸ਼ਨਲ, ਹੈ ਨਾ। ਤਾਂ ਆਪਣੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਏਗਾ ਸਟੋਰੀ ਵਾਲੀ। ਆਹ ਦੇਖੋ, ਲਿਖਿਆ ਨਾ motivational long story in Hindi, ਇੱਕ ਬੁੱਢੀ ਮਾਂ ਦੀ ਕਹਾਣੀ, ਹੈ ਨਾ। ਤੇ ਇਹਨੂੰ ਆਪਾਂ ਟੱਚ ਕੀਤਾ ਹੈ ਤੇ ਆਹ ਦੇਖੋ, ਥੱਲੇ ਸਟੋਰੀ ਆ ਗਈ ਹੈ। ਤਾਂ ਇੱਥੇ ਅਨਲਿਮਿਟਿਡ ਸਟੋਰੀ ਆ, ਜਿੰਨੀ ਮਰਜ਼ੀ ਤੁਸੀਂ ਸਟੋਰੀ ਲੈ ਸਕਦੇ ਜੇ, ਬਣਾ ਸਕਦੇ। ਤੇ ਜਿਨ੍ਹਾਂ ਨੂੰ ਹਿੰਦੀ ਨਹੀਂ ਪੜ੍ਹਨੀ ਆਉਂਦੀ, ਉਹ ਪੰਜਾਬੀ ਵਿੱਚ ਵੀ ਕਰਕੇ ਤੇ ਆਪਣੀ ਸਟੋਰੀ ਦਾ ਚੈਨਲ ਬਣਾ ਸਕਦੇ। ਤੇ ਉਹ ਵੀ ਮੈਂ ਤੁਹਾਨੂੰ ਹੁਣੇ ਦੱਸਦੀ ਹਾਂ ਕਿ ਕਿੱਦਾਂ। ਚਲੋ ਪਹਿਲਾਂ ਦੇਖਦੇ ਹਾਂ ਕਿ ਇਹ ਸਟੋਰੀ ਹੈ ਨਾ, ਇਹਨੂੰ ਦੱਬਦੇ ਹਾਂ ਮੋਟੀਵੇਸ਼ਨਲ। ਤੇ ਆਹ ਵੇਖੋ, ਥੱਲੇ ਲਿਖਿਆ ਮੋਟੀਵੇਸ਼ਨਲ ਸਟੋਰੀ, ਹੈ ਨਾ। ਤੇ ਆਹ ਵੇਖੋ ਜੀ, ਥੱਲੇ ਆ ਗਿਆ, हमेशा एक दूसरे की मदद करनी चाहिए, आपकी एक छोटी सी मदद किसी की भी ज़िंदगी बदल सकती है, ਹੈ ਨਾ। ਇਹ ਥੱਲੇ ਸਾਰੀ ਸਟੋਰੀ ਹੈ, ਇਹ ਟੱਪਿਆਂ ਵਿੱਚ ਸਟੋਰੀ ਹੁੰਦੀ ਹੈ। ਇਹ ਨਾ ਆਖਿਓ ਵੀ ਲਗਾਤਾਰ ਆਊਗੀ, ਨਹੀਂ ਜੀ, ਇਹ ਟੱਪਿਆਂ ਵਿੱਚ ਆਉਂਦੀ ਰਹਿੰਦੀ ਹੈ। ਜਿੱਦਾਂ ਜਿੱਦਾਂ ਤੁਸੀਂ ਤਾਂਹ ਸਕਰੋਲ ਕਰੀ ਜਾਓਗੇ, ਥੱਲੇ ਸਟੋਰੀ ਆਈ ਜਾਣੀ ਐਂਡ ਤੱਕ, ਤੇ ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਕਿ ਕਿੱਥੋਂ ਤੱਕ ਇਹਦਾ ਐਂਡ ਆ। ਆਹ ਦੇਖੋ, ਤਾਂਹ ਤਾਂਹ ਕਰੀ ਜਾਣਾ। ਤਾਂ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿੱਦਾਂ ਇਹਨੂੰ ਨਾ ਆਪਾਂ copy paste ਵੀ ਕਰ ਸਕਦੇ ਹਾਂ। ਵੇਖੋ, ਇੱਦਾਂ ਕਰਕੇ ਨਾ ਤਾਂ ਕਾਪੀ ਕਰਕੇ ਤੇ ਇਹਨੂੰ ਆਪਾਂ ਉੱਥੇ ਜਿੱਥੇ ਕਾਈਨਮਾਸਟਰ ਦੇ ਵਿੱਚ ਐਡੀਟਿੰਗ ਕਰਨੀ ਹੈ, ਉੱਥੇ ਲਿਜਾ ਕੇ ਪੇਸਟ ਕਰਕੇ ਆਪਾਂ ਸਿੱਧੀ ਬੋਲ ਵੀ ਸਕਦੇ ਹਾਂ, ਤੇ ਨਹੀਂ ਤਾਂ ਤੁਸੀਂ ਸਕਰੀਨ ਸ਼ੋਟ ਲੈ ਕੇ ਵੀ ਤੁਸੀਂ ਕਰ ਸਕਦੇ ਹੋ। ਤੇ ਜਿੰਨਾ ਭੈਣ ਭਰਾਵਾਂ ਨੂੰ ਹਿੰਦੀ ਨਹੀਂ ਆਉਂਦੀ ਤੇ ਆ ਪੰਜਾਬੀ ਵਿੱਚ ਵੀ ਕਰਕੇ ਤੇ ਆ ਦੇਖਿਓ, ਸਾਰੀ ਸਟੋਰੀ ਪੰਜਾਬੀ ਵਿੱਚ ਹੋ ਜਾਣੀ ਆ ਸਿਰਫ ਇੱਕ ਕਲਿੱਕ ਕਰਨ ਤੋਂ ਬਾਅਦ। ਤਾਂ ਤੁਸੀਂ ਇਹਨੂੰ ਵੀ ਰਮਾਨਦਾਰੀ ਨਾਲ ਕਾਪੀ ਕਰਕੇ ਜਾਂ ਸਕਰੀਨ ਸ਼ੋਟ ਲੈ ਕੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਜੇ। ਤੇ ਇੱਥੇ ਅਨਲਿਮਿਟੇਡ ਸਟੋਰੀਆਂ ਵਾ, ਜਿੰਨੀ ਮਰਜ਼ੀ ਤੁਸੀਂ ਸਟੋਰੀ ਲੈ ਕੇ ਆਪਣੀ ਚੈਨਲ ਬਣਾ ਸਕਦੇ ਜੀ। ਇਹ ਤੁਹਾਡੇ 'ਤੇ ਡਿਪੈਂਡ ਪੈਂਦਾ ਕਿ ਤੁਸੀਂ ਸ਼ਾਇਰੀ ਦਾ ਬਣਾਉਣਾ ਹੈ ਚੈਨਲ ਜਾਂ ਕੁਆਟਰ ਦਾ ਬਣਾਉਣਾ ਜਾਂ ਸਕਸੈਸ ਦਾ ਬਣਾਉਣਾ ਹੈ ਜਾਂ ਹੋਰਰ ਸਟੋਰੀ ਦਾ ਬਣਾਉਣਾ, ਭੂਤਾਂ ਵਾਲੀਆਂ ਸਟੋਰੀਆਂ। ਇਹ ਜੋ ਤੁਹਾਡਾ ਮਨ ਚਾਹੁੰਦਾ ਹੈ ਨਾ, ਤੁਸੀਂ ਉਹ 'ਤੇ ਸਟੋਰੀ ਬਣਾ ਸਕਦੇ। ਇਹ ਕੈਟੇਗਰੀ ਦੇ ਹਿਸਾਬ 'ਤੇ ਸਾਰਾ ਕੁਛ ਦਿੱਤਾ ਗਿਆ ਹੈ। ਅਤੇ ਜਿੰਨਾ ਸਟੈਪ ਬਾਈ ਸਟੈਪ ਮੈਂ ਦੱਸਦੀ ਹਾਂ ਨਾ, ਕਿਸੇ ਵੀ ਚੈਨਲ 'ਤੇ ਜਾ ਕੇ ਵੇਖਿਓ, ਤੁਹਾਨੂੰ ਕੋਈ ਨਹੀਂ ਦੱਸ ਸਕਦਾ ਇੰਨੀ ਗਹਿਰਾਈ ਦੇ ਵਿੱਚ ਜਾ ਕੇ। ਦੱਸਦੇ ਆ ਸਿਰਫ ਉੱਪਰੋਂ ਉੱਪਰੋਂ ਦੱਸਦੇ ਆ ਥੋੜ੍ਹੀ ਥੋੜ੍ਹੀ ਨੌਲੇਜ, ਪਰ ਪੂਰੀ ਪ੍ਰੋਪਰ ਨੌਲੇਜ ਕੋਈ ਨਹੀਂ ਦਿੰਦਾ। ਤੁਸੀਂ ਨਿੱਕੇ ਤੋਂ ਨਿੱਕਾ ਸਵਾਲ ਮੈਨੂੰ ਪੁੱਛ ਸਕਦੇ ਜੇ, ਮੈਂ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੀ। ਅਤੇ ਦੂਜਾ ਤਰੀਕਾ copy paste ਦਾ, ਉਹ ਸਭ ਤੋਂ ਸੌਖਾ ਹੈ। ਬਸ ਉਹਦੇ ਵਿੱਚ ਥੋੜ੍ਹੀ ਜਿਹੀ ਦਿਮਾਗ ਲਾਉਣ ਦੀ ਲੋੜ ਹੈ ਆਪਣੀ ਵੀ ਅਸੀਂ ਕਿਸ ਤਰੀਕੇ ਦੀ ਸਟੋਰੀ ਬਣਾਉਣੀ ਹੈ। ਤੇ ਚਲੋ ਚੱਲਦੇ ਹਾਂ ਸਕਰੀਨ 'ਤੇ। ਚੈਟ ਜੀਪੀ ਦਾ ਇੱਕ ਐਪ ਵੀ ਆਉਂਦਾ ਹੈ ਅਤੇ ਗੂਗਲ 'ਤੇ ਜਾ ਕੇ ਵੀ ਸਰਚ ਕਰ ਸਕਦੇ ਹਾਂ। ਤਾਂ ਮੈਂ ਚੈਟ ਜੀਪੀ ਦਾ ਐਪ ਹੈ, ਇਹਨੂੰ ਓਪਨ ਕੀਤਾ ਹੈ। ਇਹਦੇ ਵਿੱਚ ਮੈਂ ਲਿਖਿਆ ਵਾ, ਇੱਥੇ ਆਪਾਂ ਆਪਣੇ ਮਨਪਸੰਦ ਕਹਾਣੀ ਲਿਖਵਾ ਸਕਦੇ ਹਾਂ ਇਹ ਤੋਂ। ਤੇ ਚਲੋ ਇੱਥੇ ਮੈਂ ਤੁਹਾਨੂੰ ਲਿਖ ਕੇ ਵਿਖਾਉਂਦੀ ਹਾਂ, ਰੱਬ 'ਤੇ ਵਿਸ਼ਵਾਸ ਰੱਖੋ, ਸਭ ਕੁਛ ਮਿਲੇਗਾ। ਜਿੱਦਾਂ ਕਿ ਆਪਾਂ ਇਸ ਉੱਤੇ ਕਹਾਣੀ ਆਪਾਂ ਲਿਖਵਾਉਣੀ ਆ ਇਹ ਤੋਂ, ਤੇ ਆਹ ਮੈਂ ਲਿਖਤਾ ਤੁਹਾਡੇ ਸਾਹਮਣੇ। ਤੇ ਇਹ ਤੋਂ ਬਾਅਦ ਆਪਾਂ ਵਰਡ ਲਿਖਣੇ ਆ ਵੀ ਕਿੰਨੇ ਵਰਡਾਂ ਦੇ ਵਿੱਚ ਆਪਾਂ ਕਹਾਣੀ ਬਣਵਾਉਣੀ ਆ, 600, 700, 1000, 500, ਹੈ ਨਾ। ਤਾਂ ਮੈਂ ਚਲੋ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਥੋੜ੍ਹੀ ਜਿਹੀ ਤੁਹਾਨੂੰ ਲਿਖ ਕੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਵੀ ਮੈਂ ਕਿੰਨੇ ਵਰਡਾਂ ਵਿੱਚ ਲਿਖਾਉਣੀ ਆ, ਹੈ ਨਾ। ਮੈਂ ਇੱਥੇ ਲਿਖਦੀ ਹਾਂ 500 ਵਰਡ, ਹੈ ਨਾ। ਤਾਂ 500 ਵਰਡ ਲਿਖਣਾ ਬਹੁਤ ਜ਼ਰੂਰੀ ਹੈ, ਤੁਸੀਂ ਵੀ ਲਿਖਣਾ ਇੰਨਾ ਵਰਡ, ਹੈ ਨਾ। ਤੇ ਇੱਥੇ ਆਪਾਂ ਜਿਹੜਾ ਵਾਈਟ ਜਿਹਾ ਟਿੱਕ ਬਣਿਆ ਨਾ, ਤੇ ਇਹਨੂੰ ਟਿਕ ਕਰ ਦੇਣਾ, ਤੇ ਫਿਰ ਇਹਨੇ ਆਪੇ ਹੀ ਕਹਾਣੀ ਲਿਖਣੀ ਸ਼ੁਰੂ ਕਰ ਦੇਣੀ ਆ। ਤੁਸੀਂ ਦੇਖੀ ਜਾਓ, ਇਹ ਆਪਣੇ ਮੁਤਾਬਿਕ ਆਪੇ ਹੀ ਇੰਟਰਨੈਟ ਵਾਂਗੂ ਲਿਖੀ ਜਾਂਦਾ। ਤਾਂ ਨੂੰ ਮੈਂ ਸਕਰੋਲ ਕਰੀ ਜਾਊਂਗੀ ਹੌਲੀ ਹੌਲੀ ਇਹਦਾ, ਤਾਂ ਤੁਸੀਂ ਦੇਖੀ ਜਾਓ। ਇਹਨੇ ਸਾਰੀ ਕਹਾਣੀ ਮਿੰਟਾਂ ਦੇ ਵਿੱਚ ਲਿਖ ਕੇ ਤਿਆਰ ਕਰ ਦੇਣੀ ਤੇ ਆਪਣੀ ਸਕ੍ਰਿਪਟ ਤਿਆਰ ਹੋ ਜਾਣੀ। ਤੇ ਆਪਾਂ ਇਹਨੂੰ ਰਮਾਨਦਾਰੀ ਨਾਲ ਪ੍ਰੈਸ ਕਰਕੇ ਤੇ ਇਹਨੂੰ ਆਪਾਂ ਕਾਪੀ ਵੀ ਕਰ ਸਕਦੇ ਹਾਂ, ਅਤੇ ਜੇ ਨਹੀਂ ਤਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਇਹਦੀ ਸਕਰੀਨ ਸ਼ੋਟ ਵੀ ਕਰ ਸਕਦੇ ਹਾਂ। ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਸਕਰੀਨ ਸ਼ੋਟ ਲੈਣੀ ਆ ਕਿ copy paste ਕਰਨੀ ਹੈ ਨਾ। ਤੇ ਜੇ copy paste ਇਹਨੂੰ ਕਾਪੀ ਕਰਨਾ ਵਾ ਤੇ ਇਹਨੂੰ ਪ੍ਰੈਸ ਕਰਕੇ ਰੱਖਣਾ ਜ਼ੋਰ ਦੀ, ਤੇ ਫਿਰ ਉਹਨੂੰ ਸਿਲੈਕਟ ਕਰਕੇ ਤੇ ਇਹਨੂੰ ਕਾਪੀ ਕਰ ਲਿਓ ਸਾਰਾ। ਕਾਪੀ ਕਰਨ ਤੋਂ ਬਾਅਦ ਕਈ ਐਪ ਆਉਂਦੇ ਆ ਜਿਹਦੇ ਵਿੱਚ ਆਪਾਂ ਪੇਸਟ ਕਰਕੇ ਤੇ ਉਹਨੂੰ ਰੱਖ ਲਈਦਾ ਹੈ, ਤੇ ਆਪਣੀ ਕਹਾਣੀ ਬਿਲਕੁਲ ਸੇਵ ਰਹਿੰਦੀ ਹੈ ਤੇ ਕਿਤੇ ਨਹੀਂ ਜਾਂਦੀ। ਤੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਉਹ ਐਪ ਕਿਹੜਾ ਹੈ। ਉਸ ਐਪ ਦਾ ਨਾਮ ਹੈਗਾ ਕੀਪ ਨੋਟਸ, ਜਿਹਦੇ ਵਿੱਚ ਕਿ ਆਪਾਂ ਆਪਣੀ ਕਹਾਣੀ ਬਿਲਕੁਲ ਪੇਸਟ ਕਰਕੇ ਰੱਖ ਸਕਦੇ ਹਾਂ। ਜਿੱਥੇ ਟਾਈਟਲ ਲਿਖਿਆ, ਨੋਟ ਲਿਖਿਆ, ਬਸ ਇੱਥੇ ਤੁਸੀਂ ਪੇਸਟ ਕਰ ਦੇਣਾ ਤੇ ਤੁਹਾਡੀ ਬਣ ਜਾਣੀ ਆ। ਦੇਖੋ ਤੁਸੀਂ, ਮੈਂ ਕਿੰਨੀਆਂ ਕਹਾਣੀਆਂ ਆਪਣੀਆਂ ਸੇਵ ਕਰ ਕਰਕੇ ਰੱਖੀਆਂ। ਆਹ ਦੇਖੋ, ਇਹ ਪੰਜ ਆਦਤਾਂ ਤੁਹਾਡੇ ਕਦਰ ਘਟਾ ਸਕਦੀਆਂ ਹਨ। ਦੇਖੋ ਜੀ, ਮੈਂ ਸਾਰੇ ਟੋਪਿਕ ਲਿਖ ਲਿਖ ਕੇ ਆਪਣੇ ਸਰਚ ਮਾਰ ਕੇ ਕਹਾਣੀਆਂ ਲਿਖਵਾ ਕੇ ਰੱਖੀਆਂ। ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਹੈ, ਇੱਥੋਂ ਮੈਂ ਦਵਾ ਦਵ ਚੁੱਕਦੀ ਹਾਂ, ਚੁੱਕ ਕੇ ਮਿੰਟੋ ਮਿੰਟ ਆਪਣੀ copy paste ਕਰਕੇ ਅਤੇ ਬੋਲ ਕੇ ਦਵਾ ਦਵ ਵੀਡੀਓ ਬਣਾ ਦਿੰਦੀ ਹਾਂ। ਮੈਂ ਜ਼ਿਆਦਾ ਆਪਣੇ ਆਪ ਲਿਖਵਾਉਂਦੀ ਹਾਂ ਸਟੋਰੀਆਂ ਤੇ ਬਾਕੀ ਤੁਹਾਡੀ ਮਰਜ਼ੀ। ਮੈਂ ਦੋਵੇਂ ਤੁਹਾਨੂੰ ਤਰੀਕੇ ਦੱਸਤੇ, ਤੁਸੀਂ ਲਿਖਵਾਉਣੀਆਂ ਜਾਂ ਵਿੱਚੋਂ ਲਿਖੀ ਲਿਖਾਈ ਪੂਰੀ ਕਹਾਣੀ ਕਾਪੀ ਕਰਨੀ ਹੈ, ਹੈ ਨਾ? ਬਾਕੀ ਜੇ ਤੁਹਾਨੂੰ ਹੋਰ ਵੀ ਕੁਛ ਜਾਣਨਾ ਤਾਂ ਤੁਸੀਂ ਕਮੈਂਟ ਕਰ ਸਕਦੇ ਜੇ। ਬਸ ਤੁਸੀਂ ਇੱਕ ਗੱਲ ਆਪਣੇ ਮਾਇੰਡ 'ਚ ਬਿਠਾ ਲੈਣੀ ਕਿ ਆਹ ਕੰਮ ਮੈਂ ਕਰਨਾ ਤੇ ਕਰਨਾ ਹੀ ਆ। ਬਸ ਆਪਣੀ ਮਿਹਨਤ ਅਤੇ ਲਗਨ ਨਾਲ ਜ਼ਰੂਰ ਕੰਮ ਕਰੋ ਤੇ ਇਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। 10 ਰੁਪਈਏ ਪਿੱਛੇ 1 ਘੰਟਾ ਆਪਾਂ ਖਰਾਬ ਕਰਦੇ ਹਾਂ ਤਰਪਾਈ ਕਰਨ ਵਾਸਤੇ, ਉਸ ਤੋਂ ਚੰਗਾ ਇਹ ਆ ਕਿ 2-3 ਘੰਟੇ YouTube ਨੂੰ ਦੇ ਲਓ ਤੇ ਤੁਸੀਂ 10-20 ਹਜ਼ਾਰ ਰੁਪਈਆ ਅਰਾਮ ਨਾਲ ਕਮਾ ਸਕਦੇ ਜੇ ਘਰ ਬਹਿ ਕੇ। ਅਤੇ ਜੋ ਵੀ ਤੁਹਾਡੇ ਵਿੱਚ ਟੈਲੈਂਟ ਹੈ, ਜੋ ਵੀ ਤੁਹਾਡੇ ਵਿੱਚ ਨੌਲੇਜ ਹੈ, ਉਸ ਨੂੰ YouTube 'ਤੇ ਲੈ ਕੇ ਆਓ। ਤਾਂ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਕੋਈ ਸਵਾਲ ਹੈਗਾ ਤੇ ਪੁੱਛ ਸਕਦੇ ਜੀ।